ਅੱਜ ਤੁਹਾਨੂੰ ਵਿਧਾਨ ਸਭਾ ਹਲਕਾ ਅਮਲੋਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ ਭੰਗੜਾ ਦਿਖਾਉਂਦੇ ਹਾਂ, ਜਿਨ੍ਹਾਂ ਨੇ ਲੁਧਿਆਣਾ ਜਿੱਤ ਤੋਂ ਬਾਅਦ ਅੱਜ ਮੰਡੀ ਗੋਬਿੰਦਗੜ੍ਹ ਦੇ ਮੇਨ ਬਾਜ਼ਾਰਾਂ ਦੇ ਵਿੱਚ ਵੱਡਾ ਇੱਕ ਜਲੂਸ ਕੱਢ ਕੇ ਖੁਸ਼ੀ ਮਨਾਈ ਹੈ ਅਤੇ ਹਰ ਦੁਕਾਨ ਚੌਰਾਹੇ ਦੇ ਵਿੱਚ ਆਉਂਦੇ ਜਾਂਦੇ ਲੋਕਾਂ ਨੂੰ ਲੱਡੂ ਵੰਡੇ। ਇਸ ਮੌਕੇ ਤੇ ਗੈਰੀ ਵੜਿੰਗ ਨੇ ਕਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦਾ ਹੈ। ਲੁਧਿਆਣਾ ਜਿੱਤ ਜਿਹੜੀ ਇਤਿਹਾਸਕ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਖੁਸ਼ੀ ਜ਼ਾਹਿਰ ਕੀਤੀ। ਇਸ ਮੌਕੇ ਤੇ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਮੌਜੂਦ ਰਹੇ।
ਸਾਰੇ ਇਲਾਕਾ ਨਿਵਾਸੀਆਂ ਨੂੰ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੀਆਂ ਦੋ ਸੀਟਾਂ ਜਿੱਤੇ। ਇੱਥੇ ਹੀ, ਇੱਥੇ ਹੀ, ਇੱਥੇ ਹੀ ਕਰਦੇ ਸਾਥੀਓ। ਸਾਰਿਆਂ ਨੂੰ ਲੱਡੂ ਵੰਡ ਕੇ ਆਮ ਆਦਮੀ ਪਾਰਟੀ ਦੇ ਅੱਜ ਭਾਰਤ ਦੀਆਂ ਵੱਖ-ਵੱਖ ਰਾਜਾਂ ਦੇ ਵਿੱਚ ਦੋ ਵਿਧਾਨ ਸਭਾ ਸੀਟਾਂ ਜਿੱਤਣ ਤੇ ਆਮ ਆਦਮੀ ਪਾਰਟੀ ਦੇ MLA ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਅਤੇ ਸਾਥੀਆਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਇਸ ਮੌਕੇ
ਤੇ ਜਿੱਤ ਹੋਈ ਹੈ, ਇਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੀ ਜਿੱਤ ਦੇ ਲਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀਆਂ ਨੀਤੀਆਂ ਨੂੰ ਹੈ ਜਿਹੜੀ ਇਹ ਵੋਟਾਂ ਪਈਆਂ ਨੇ। ਜਿਵੇਂ ਮੈਂ ਪਹਿਲਾਂ ਵਰਕਰ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਗੱਲ ਕਹਿ ਕੇ ਆਇਆ ਕਿ ਸਰਕਾਰ ਦਾ ਦੋ ਤਿਹਾਈ ਪੀਰੀਅਡ ਨਿਕਲਿਆ, ਇੱਕ ਤਿਹਾਈ ਪੀਰੀਅਡ ਹਲੇ ਬਾਕੀ ਹੈ। ਜੀ ਬਿਲਕੁਲ। ਤੇ ਜਿਹੜਾ ਪਹਿਲਾ ਇੱਕ ਤਿਹਾਈ ਪੀਰੀਅਡ ਸਰਕਾਰ ਦਾ ਨਿਕਲਿਆ, ਉਹਦੇ ਚ ਕਿਉਂਕਿ ਪਾਰਟੀ ਨਵੀਂ ਸੀ, ਸਾਰੇ ਬੰਦੇ ਨਵੇਂ ਸੀ, ਤਾਂ ਪੈਰ ਜਮਾਉਣ ਦੇ ਲਈ ਇੱਕ ਤਿਹਾਈ ਪੀਰੀਅਡ ਨਿਕਲ ਗਿਆ, ਪਰ ਅੱਧਾ ਟਾਈਮ ਹਲੇ ਸਰਕਾਰ ਨੇ ਕੰਮ ਕੀਤਾ ਤੇ ਅੱਧਾ ਟਾਈਮ ਹਲੇ ਕੰਮ ਹੋਣਾ ਹੈ। ਲੁਧਿਆਣੇ ਦੇ ਵਿੱਚ ਜਿਹੜਾ ਏਡੇ ਵੱਡੇ ਮਾਰਜਨ ਦੇ ਨਾਲ ਸਾਡੇ ਸੰਜੀਵ ਅਰੋੜਾ ਜੀ ਦੀ ਲੁਧਿਆਣਾ ਵੈਸਟ ਸੀਟ ਤੇ ਜਿੱਤ ਹੋਈ ਹੈ, ਉਹ ਆਪਣੇ ਆਪ 'ਚ ਸਬੂਤ ਹੈ ਕਿ ਸਰਕਾਰ ਦੇ ਜਿਹੜੇ ਕੰਮ ਨੇ ਉਹ ਤੋਂ ਲੋਕ ਬੜੇ ਖੁਸ਼ ਨੇ। ਅਗਲੇ ਆਉਣ ਵਾਲੇ 1.5 ਪੌਣੇ 2 ਸਾਲ ਸਰਕਾਰ ਨੇ ਹਾਲੇ ਹੋਰ ਬਹੁਤ ਸਾਰੇ ਕੰਮ ਕਰਨੇ ਨੇ। ਮੇਰਾ ਇਹ ਮੰਨਣਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਗੁੱਡੀ ਹੈ, ਉਹ ਇਸ ਤੋਂ ਬਾਅਦ ਉੱਪਰੇ ਉੱਪਰ ਜਾਣੀ ਹੈ ਤੇ 2027 ਦੀ ਜਿਹੜੀ ਜਿੱਤ ਹੈ, ਉਹਦਾ ਬਿਗਲ ਵੱਜ ਚੁੱਕਿਆ ਹੈ। ਇਹ ਸੈਮੀਫਾਈਨਲ ਸੀ, ਫਾਈਨਲ ਵੀ ਇਸੇ ਤਰੀਕੇ ਨਾਲ ਜਿੱਤਾਂਗੇ।
ਜੀ ਬਿਲਕੁਲ, ਇੱਕ
ਆਸ਼ੂ ਕਹਿੰਦਾ ਵੀ ਸਾਡਾ ਮਾਰਜਨ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਲਗਭਗ ਬਰਾਬਰ ਹੈ, ਵੀ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ 'ਚ ਨੇ ਵੀ ਅਸੀਂ ਬਹੁਤ ਤਕੜੀ ਜਿੱਤ ਪ੍ਰਾਪਤ ਕਰਾਂਗੇ।
ਇਹ ਜਿਹੜਾ 2022 ਦੇ ਵਿੱਚ ਲੁਧਿਆਣਾ ਵੈਸਟ ਸੀਟ ਹੈ ਜਿਹੜਾ, ਉਹਦਾ ਜੇ ਤੁਸੀਂ ਰਿਜ਼ਲਟ ਦੇਖੋਗੇ ਤਾਂ ਨੰਬਰ ਆਫ ਵੋਟਸ ਲਗਭਗ ਬਰਾਬਰ ਨੇ, ਪਰ ਜੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਬਾਈ ਇਲੈਕਸ਼ਨ ਦੇ ਵਿੱਚ ਵੋਟਾਂ ਘੱਟ ਪੈਂਦੀਆਂ ਹੁੰਦੀਆਂ ਨੇ, ਤਾਂ ਜੇ ਤੁਸੀਂ ਪਰਸੈਂਟੇਜ ਸ਼ੇਅਰ ਦੇਖੋਗੇ ਤਾਂ ਆਮ ਆਦਮੀ ਪਾਰਟੀ ਦਾ 2022 ਦੇ ਨਾਲੋਂ ਵੀ ਵਧਿਆ। ਪਰ ਹੁਣ ਜੇ ਕਿਸੇ ਗਲਤਫਹਿਮੀ ਦੇ ਵਿੱਚ ਜਾਂ ਆਪਣੇ ਵਰਕਰਾਂ ਨੂੰ ਹੌਸਲਾ ਦੇਣ ਦੇ ਲਈ ਕੋਈ ਝੂਠ ਤੂਫਾਨ ਤੋਲ ਕੇ ਕਾਂਗਰਸ ਦੇ ਲੀਡਰਾਂ ਨੇ ਆਪਣੀ ਇੱਜ਼ਤ ਬਚਾਉਣੀ ਹੈ, ਉਹਨਾਂ ਦੀ ਮਰਜ਼ੀ ਹੈ। ਪਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸੂਝਵਾਨ ਵੋਟਰਾਂ ਨੇ ਅੱਜ ਇੱਕ ਵਧੀਆ ਤਰੀਕੇ ਨਾਲ ਪੂਰੀ ਠੋਕਵੀਂ ਮੋਹਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੂੰ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਨੂੰ ਅੱਜ ਦਿੱਤੀ ਹੈ।
ਜੀ ਬਿਲਕੁਲ, ਪੰਜਾਬ ਦੀ ਜਿੱਤ ਨੂੰ ਤੁਸੀਂ ਬਿਲਕੁਲ ਖੁਸ਼ੀ ਮਨਾ ਰਹੇ ਹੋ ਔਰ ਜੋ ਗੁਜਰਾਤ ਦੀ ਜਿੱਤ ਹੈ ਉਸ ਨੂੰ ਕਿਵੇਂ ਦੇਖਦੇ ਹੋ?
ਜਿਹੜੀਆਂ ਇਹ ਅੱਜ ਰਿਜ਼ਲਟ ਆਏ ਨੇ ਜੀ, ਦੇਸ਼ 'ਚ ਪੰਜ ਵਿਧਾਨ ਸਭਾ ਸੀਟਾਂ ਦੇ ਉੱਤੇ ਬਾਈ ਇਲੈਕਸ਼ਨ ਦੇ ਰਿਜ਼ਲਟ ਆਏ ਨੇ। ਕਾਂਗਰਸ ਪਾਰਟੀ ਪੰਜੋਂ ਦੀਆਂ ਪੰਜੋਂ ਸੀਟਾਂ ਤੇ ਇਲੈਕਸ਼ਨ ਲੜੀ ਸੀ, ਇੱਕ ਸੀਟ ਜਿੱਤੀ ਹੈ, ਦੋ 'ਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਦੋ 'ਚ ਹਾਰੀ ਹੈ। ਬੀਜੇਪੀ ਪਾਰਟੀ ਪੰਜ ਦੀਆਂ ਪੰਜ ਸੀਟਾਂ 'ਚ ਇਲੈਕਸ਼ਨ ਲੜੀ ਸੀ, ਬੀਜੇਪੀ ਦੀ ਚਾਰ ਦੇ ਵਿੱਚ ਹਾਰ ਹੋਈ ਹੈ, ਇੱਕ ਸੀਟ ਜਿੱਤੀ ਹੈ। ਆਮ ਆਦਮੀ ਪਾਰਟੀ ਸਿਰਫ ਤਿੰਨ ਸੀਟਾਂ ਤੇ ਮੁਕਾਬਲਾ ਦੇ ਰਹੀ ਸੀ। ਤਿੰਨ ਦੇ ਵਿੱਚੋਂ ਦੋ ਸੀਟਾਂ ਦੇ ਉੱਤੇ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਨੇ ਜਿਹੜੀ ਇਹ ਜਿੱਤ ਹਾਸਲ ਕੀਤੀ ਹੈ। ਇਹ ਆਪਣੇ ਆਪ ਦੇ ਵਿੱਚ ਆਉਣ ਵਾਲੀ ਭਵਿੱਖ ਦੀ ਜਿਹੜੀ ਦੇਸ਼ ਦੀ ਰਾਜਨੀਤੀ ਹੈ, ਇਹ ਉਹਦੇ ਬਾਰੇ ਬਹੁਤ ਸਹੀ ਸੰਕੇਤ ਨੇ ਜਿਹੜੇ ਲੋਕਾਂ ਨੇ ਦਿੱਤੇ ਨੇ। ਗੁਜਰਾਤ ਸੂਬਾ ਜਿਹੜਾ, ਜਿਹਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਬੀਜੇਪੀ ਦਾ ਰਾਜ ਹੈ, ਜਿੱਥੇ ਬੀਜੇਪੀ ਡਬਲ ਇੰਜਨ ਸਰਕਾਰ ਚਲਾ ਰਹੀ ਹੈ, ਸੈਂਟਰ ਦੇ ਵਿੱਚ ਵੀ ਬੀਜੇਪੀ ਹੈ, ਸੂਬੇ ਦੇ ਵਿੱਚ ਵੀ ਬੀਜੇਪੀ ਹੈ, ਲੋਕਲ ਬਾਡੀ ਦੇ ਵਿੱਚ ਵੀ ਬੀਜੇਪੀ ਹੈ, ਉੱਥੇ ਆਮ ਆਦਮੀ ਪਾਰਟੀ ਦੇ ਗੋਪਾਲ ਇਟਾਲੀਆ ਜੀ ਨੂੰ ਐਡੇ ਵੱਡੇ ਭਾਰੀ ਬਹੁਮਤ ਦੇ ਨਾਲ ਜਿੱਤ ਦੇ ਕੇ ਤੇ ਕਾਂਗਰਸ ਦੀ ਜ਼ਮਾਨਤ ਜ਼ਬਤ ਕਰਾ ਕੇ ਗੁਜਰਾਤ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਜੇ ਕਿਸੇ ਪਾਰਟੀ ਨੇ ਢਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੇ ਢਾਉਣਾ ਹੈ। ਆਉਣ ਵਾਲੀ ਦੇਸ਼ ਦੀ ਰਾਜਨੀਤੀ ਨੂੰ ਤੈਅ ਕਰਨ ਵਾਲੇ ਨਤੀਜੇ ਜਿਹੜੇ ਅੱਜ ਗੁਜਰਾਤ ਦੇ ਲੋਕਾਂ ਨੇ ਦਿੱਤੇ ਨੇ।
ਜੀ ਬਿਲਕੁਲ, ਸਨ ਲੱਗ ਚੁੱਕੀ ਹੈ ਜੀ, ਤਰੇੜ ਪੈ ਚੁੱਕੀ ਹੈ, ਤੁਸੀਂ ਦੇਖਿਆ ਗੁਜਰਾਤ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ ਆਮ ਆਦਮੀ ਪਾਰਟੀ ਦੇ ਬਾਰੇ?
ਇਸ ਤੋਂ ਵੱਡੀ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਹੈਗੀ। ਸਾਨੂੰ ਵੱਡੀ ਤਾਂ ਪੰਜਾਬ ਦੀ ਖੁਸ਼ੀ ਹੈ, ਸਾਡੀ ਮੋਹਰ ਲਾਈ। ਦੂਜੀ ਖੁਸ਼ੀ ਜਿਹੜੀ ਗੁਜਰਾਤ 'ਚ ਹੈ, ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਵੀ ਕਾਂਗਰਸ ਨੂੰ ਪਿੱਛੇ ਹਟ ਕੇ ਅਸੀਂ ਮੁੱਖ ਲੜਾਈ ਅਸੀਂ ਤੇ ਬੀਜੇਪੀ ਨਾਲ ਹੀ ਹੋਊਗੀ, ਬਾਕੀ ਪਾਰਟੀਆਂ ਨਾਲ ਕੋਈ ਮੁਕਾਬਲਾ ਨਹੀਂ।
ਜੀ ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਲੀਡਰਸ਼ਿਪ ਹੈ ਪੂਰੀ ਸਾਰੀ ਬਣੀ ਹੋਈ ਹੈ। ਬਿਲਕੁਲ ਸਾਰੇ ਤੁਸੀਂ ਦੇਖ ਰਹੇ ਹੋ।
ਤੁਸੀਂ ਬੜੇ ਪੁਰਾਣੀ ਪਾਰਟੀ ਦੇ ਅਹੁਦੇਦਾਰ ਹੋ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆਉਣ ਵਾਲਾ ਭਵਿੱਖ ਕੀ ਤੈਅ ਕਰਦੀ?
ਮੇਨ ਬਾਜ਼ਾਰ ਦੇ ਵਿੱਚ
ਆਉਣ ਵਾਲੇ ਭਵਿੱਖ 'ਚ 2027 ਚ ਆਮ ਆਦਮੀ ਦੀ ਸਰਕਾਰ ਬਣੂਗੀ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਜੀ ਨੇ, ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਨੇ ਜਿਹੜੇ ਕਿਤੇ ਦੂਜੇ ਪਾਰਟੀਆਂ ਦੇ ਚਿੱਤ ਚੇਤੇ ਵੀ ਨਹੀਂ ਸੀ। ਜਿਵੇਂ ਕਿ ਕਿਸਾਨਾਂ ਨੂੰ ਬਹੁਤ ਉਹਨਾਂ ਨੇ ਰਾਹਤਾਂ ਦਿੱਤੀਆਂ ਨੇ। ਜਿਹੜੀ ਬਿਜਲੀ ਆ ਉਹ ਵੱਧ ਤੋਂ ਵੱਧ ਆ ਰਹੀ ਆ, ਇਹਨਾਂ ਦੇ ਦਿਨੇ ਆ ਰਹੀ।
ਜਿਹੜਾ ਨਹਿਰੀ ਪਾਣੀ ਆ, ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚਾਤਾ ਵੀ ਜਿਹੜੇ ਮੇਰੇ ਵਰਗੇ ਸੀ, ਉਹਨਾਂ ਦੀ ਉਮਰ ਦੇ, ਉਹਨਾਂ ਨੂੰ ਪਤਾ ਵੀ ਨਹੀਂ ਸੀ ਖਾਲਾਂ ਕਿੱਥੇ ਨੇ ਸੂਏ ਦੀਆਂ। ਉਹ ਸੂਏ ਦੀਆਂ ਖਾਲਾਂ 'ਚ ਪਾਈਪ ਦਬਾ ਕੇ ਲੋਕਾਂ ਦੇ ਜਿਹੜਾ ਨਹਿਰੀ ਪਾਣੀ ਆ, ਉਹ ਖੇਤਾਂ ਨੂੰ ਲਾਤਾ। ਇਸ ਕਰਕੇ ਬਿਜਲੀ ਦੀ ਬਹੁਤ ਵੱਡੀ ਰਾਹਤ ਆ ਸਾਰੇ ਲੋਕਾਂ ਨੂੰ। ਇਸ ਕਰਕੇ ਇੱਕ ਤੋਂ ਇੱਕ ਕੰਮ ਆ ਜਿਹੜਾ ਉਹ ਸਰਕਾਰ ਬਹੁਤ ਵਧੀਆ ਕਰ ਰਹੀ ਆ। ਨਸ਼ੇ ਦੇ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਨਕੇਲ ਕੱਸੀ ਹੋਈ ਹੈ। ਹਾਂਜੀ, ਤੇ ਉਹਦੇ ਇੰਪਰੂਵਮੈਂਟ ਹੋ ਰਹੀ ਆ ਦਿਨ ਪਰ ਦਿਨ, ਤੇ ਇਸ ਕਰਕੇ ਇੱਕਦਮ ਕੋਈ ਨਹੀਂ ਮਸਲਾ ਹੱਲ ਹੁੰਦਾ ਹੁੰਦਾ, ਪਰ ਸਰਕਾਰ ਦੀ ਜਿਹੜੀ ਨੀਅਤ ਉਹ ਸਾਫ਼ ਆ, ਕੰਮ ਆ ਜਿਹੜਾ ਬਹੁਤ ਵਧੀਆ ਕਰ ਰਹੀ ਹੈ, ਹਰ ਰੋਜ਼ ਇੰਪਰੂਵਮੈਂਟ ਹੋ ਰਹੀ ਹੈ। ਇਸ ਕਰਕੇ ਸਰਕਾਰ ਦੇ ਕੰਮਾਂ ਦੀ
ਕਾਂਗਰਸ ਦੀ ਹਾਰ ਦਾ ਕੀ ਕਾਰਨ ਆ ਸਰ? ਉੱਥੇ ਤੁਹਾਡਾ ਮੁਕਾਬਲਾ ਕਾਂਗਰਸ ਨਾਲ ਸੀ, ਉੱਥੇ ਜਿਹੜੇ ਆਸ਼ੂ ਸੀ ਉੱਥੇ ਦੇ ਉਮੀਦਵਾਰ, ਉਹਨਾਂ ਦਾ ਕੀ ਰੋਲ ਰਿਹਾ ਉੱਥੇ?
ਆਸ਼ੂ ਬਾਰੇ ਸਾਰੇ ਜਾਣਦੇ ਨੇ ਵੀ ਉਹ ਕਿਹਾ ਜਿਹਾ ਕੈਂਡੀਡੇਟ ਸੀ, ਔਰ ਮੈਂ ਉਹਦੇ ਬਾਰੇ ਜਾਣਦਾ ਸਾਰੇ ਕਿ ਉਹਨਾਂ ਦੀ ਦੁੱਧ ਦੀ ਡੈਰੀ ਸੀ। ਕਿਸੇ ਨੂੰ ਉਹ ਦੁੱਧ ਨਾ ਜੇ ਕਿਸਾਨ ਲੈ ਕੇ ਉੱਥੇ ਵੇਚਣ ਜਾਂਦਾ ਸੀ, ਉਹਦਾ ਦੁੱਧ ਡੋਲ ਦਿੰਦੇ ਤੇ ਨਾਲੇ ਕੁੱਟਦੇ ਸੀ, ਉਹ ਗੁੰਡਾਗਰਦੀ ਕਰਦੇ ਸੀ। ਇਸ ਕਰਕੇ ਉਹਨਾਂ ਨੂੰ ਹਾਰ ਹੋਈ ਆ। ਤੇ ਨਾਲੇ ਜਿਹੜੀ ਸਰਕਾਰ ਹੈ, ਸਰਕਾਰ ਨੇ ਹੀ ਕੰਮ ਕਰਨੇ ਨੇ। ਅਜੇ 1.5 ਸਾਲ ਸਰਕਾਰ ਦਾ ਪਿਆ, ਉਹਨਾਂ ਨੂੰ ਪਤਾ ਹੈ ਵੀ ਨਾ ਤੇ ਕਾਂਗਰਸ ਦੇ ਵਿੱਚ ਫੁੱਟ ਵੀ ਬਹੁਤ ਹੈ, ਇਸ ਕਰਕੇ।